ਇਹ ਸਾਡਾ ਇਕੱਲੇ ਕਿਸਾਨਾਂ ਦਾ ਧਰਨਾ ਨਹੀਂ ਹੈਗਾ। ਜੇ ਕਿਸਾਨ ਮਰਦਾ ਆ ਤੇ ਉਹਦੇ ਨਾਲ ਵਪਾਰੀ ਵਰਗ, ਮਜ਼ਦੂਰ ਵਰਗ, ਸਾਰੇ ਨੂੰ ਹੀ ਘਾਟਾ ਪੈਂਦਾ ਆ। ਇਹ ਆਪਾਂ ਇਹ ਚੀਜ਼ ਦਾ ਖਮਿਆਜਾ ਆਪਾਂ ਕਰੋਨਾ ਦੇ ਟਾਈਮ ਦੇ ਵਿੱਚ ਭੁਗਤ ਚੁੱਕੇ ਆ। ਸਾਰਿਆਂ ਨੂੰ ਆਪਾਂ ਨੂੰ ਪਤਾ ਕੀ ਹੋਇਆ ਸੀਗਾ। ਸਿਰਫ ਇੱਕ ਜਿਹੜਾ ਖੇਤੀਬਾੜੀ ਮੁੱਖ ਦਾ ਸਾਡਾ ਕਿੱਤਾ ਹੈਗਾ ਆ, ਇਹਦੇ ਉੱਤੇ ਕਾਰਪੋਰੇਟ ਦੀ ਨਜ਼ਰ ਹੋਣ ਕਰਕੇ ਉਹ ਸਾਰੇ ਆਪਣਾ ਇਸ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਸਾਨੂੰ ਗੁਲਾਮ ਬਣਾਉਣਾ ਚਾਹੁੰਦੇ ਆ, ਪਰ ਉਹ ਇਹ ਨਹੀਂ ਜਾਣਦੇ ਕਿ ਇਹ ਪੰਜਾਬ ਦੇ ਯੋਧੇ ਜਿਹੜੇ ਆ, ਇਹ ਨਾ ਕਦੀ ਗੁਲਾਮ ਹੋਏ ਆ ਤਾਂ ਨਾ ਕਦੀ ਹੋਣਗੇ। ਸੋ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਕੋਈ ਵੀ ਪ੍ਰੋਗਰਾਮ ਕਰਦੇ ਆ ਕਿ ਸਾਡਾ ਸਾਥ ਦਿਆ ਕਰੋ। ਤੇ ਦੁਕਾਨਾਂ ਤਾਂ ਹੀ ਚੱਲਣੀਆਂ ਆ ਜੇ ਕਿਸਾਨੀ ਬਚੂਗੀ। ਕਿਉਂ ਕਿਸਾਨੀ ਬਚੂਗੀ, ਜੇਬਾਂ 'ਚ ਪੈਸੇ ਹੋਣਗੇ, ਮਜ਼ਦੂਰ ਵੀਰਾਂ ਨੂੰ ਕੰਮ ਮਿਲੂਗਾ, ਪੈਸੇ ਹੋਣਗੇ ਤਾਂ ਦੁਕਾਨਾਂ ਤੇ ਕੁਝ ਖਰੀਦਣ ਆਵਾਂਗੇ। ਜੇ ਕਿਸਾਨਾਂ ਦੇ ਕੋਲ ਕੁਝ ਨਾ ਆਇਆ ਤੇ ਦੁਕਾਨਾਂ ਤੋਂ ਕੀ ਲੈਣ ਆਉਣਾ? ਕਿਸੇ ਨੇ ਕੁਝ ਨਹੀਂ ਲੈਣਾ। ਸਾਰਿਆਂ ਨੇ ਦੇਖਿਆ ਸੀਗਾ ਕਿ ਛੇ ਛੇ ਮਹੀਨੇ ਆਪਾਂ ਨੂੰ ਅੰਦਰ ਤਾੜ ਕੇ ਰੱਖਿਆ, ਦੁਕਾਨਾਂ ਬੰਦ ਰਹੀਆਂ, ਆਪਾਂ ਸਾਰਾ ਕੁਝ ਦੇਖਿਆ ਇਹਦੇ ਵਿੱਚ। ਸੋ ਸਾਰਿਆਂ ਨੇ ਸਾਥ ਦੇਣ ਦੀ ਕਿਰਪਾਲਤਾ ਕਰਨੀ। ਆਪਾਂ ਦਸ ਪੰਦਰਾਂ ਮਿੰਟ ਦੇ ਵਿੱਚ ਆਪਣਾ ਜੋ ਵੀ ਪ੍ਰੋਗਰਾਮ ਆ, ਸਰਕਾਰ ਦਾ ਪੁਤਲਾ ਫੂਕ ਕੇ ਆਪਾਂ ਫਿਰ ਇਹ ਤੋਂ ਵਿਹਲੇ ਕਰ ਦੇਣਾ। ਆਪਾਂ ਕਿਸੇ ਨੂੰ ਵੀ ਤੰਗ ਨਹੀਂ ਕਰਨਾ। ਸਾਡੀਆਂ ਮਜਬੂਰੀਆਂ ਆ, ਜੋ ਸਾਨੂੰ ਹਾਈ ਕਮਾਂਡ ਤੋਂ ਕਾਲ ਆਉਂਦੀ ਹੈਗੀ ਆ, ਅਸੀਂ ਉਹਦੇ ਹਿਸਾਬ ਦੇ ਨਾਲ ਚੱਲਦੇ ਹੈਗੇ ਆ। ਸੋ ਅੱਜ ਦੀ ਕਾਲ ਪੁਤਲੇ ਫੂਕਣ ਦੀ ਸੀਗੀ, ਉਹ ਅਸੀਂ ਫੂਕਾਂਗੇ। ਜਿਹੜਾ ਪੰਜਾਬ ਸਰਕਾਰ ਦਾ ਅਸੀਂ ਪੁਤਲਾ ਨਾਲ ਕਿਉਂ ਫੂਕ ਰਹੇ ਆ, ਉਹਦੇ ਬਾਰੇ ਸਾਡੇ ਮੀਤ ਪ੍ਰਧਾਨ ਕੇਵਲ ਸਿੰਘ ਜੀ ਜ਼ਿਲ੍ਹਾ ਜਲੰਧਰ ਵਾਲੇ, ਉਹ ਦੱਸਣਗੇ ਤੁਹਾਨੂੰ।
ਜਿਵੇਂ ਤੁਸੀਂ ਜਾਣਦੇ ਹੋ ਕਿ ਦਸ ਮਹੀਨੇ ਤੋਂ ਸਾਡਾ ਧਰਨਾ ਚੱਲ ਰਿਹਾ ਤੇ ਤਕਰੀਬਨ ਪੰਜਾਹ ਦਿਨ ਹੋ ਗਏ ਆ। ਸਾਡੇ ਬਾਬਾ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਅੰਨ ਤਿਆਗ ਕੇ ਬੈਠੇ ਆ, ਕੋਈ ਦਵਾਈ ਨਹੀਂ, ਤੇ ਪਰ ਮੋਦੀ ਸਰਕਾਰ ਵੱਲੋਂ ਉਹਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ, ਕੋਈ ਉਹਦੀ ਸੁਣਵਾਈ ਨਹੀਂ। ਤੇ ਜਿਸ ਵਿਸ਼ੇ ਦੇ ਵਿੱਚ ਸਾਨੂੰ ਅੱਜ ਪੁਤਲੇ ਫੂਕਣ ਦਾ ਉਤੋਂ ਫੋਨ ਕਾਲ ਆਈ ਸੀ, ਸੋ ਅਸੀਂ ਉਹ ਅੱਜ ਕਰ ਰਹੇ ਆ। ਜਿੱਥੇ ਮੋਦੀ ਸਰਕਾਰ ਸੁੱਤੀ ਪਈ ਆ, ਉੱਥੇ ਸਾਡਾ ਭਗਵੰਤਾ, ਜਿਹੜਾ ਕਿ ਧਰਨਿਆਂ ਵਿੱਚੋਂ, ਸੰਘਰਸ਼ਾਂ ਵਿੱਚੋਂ ਜਿਹਨਾਂ ਦੀ ਸਰਕਾਰ ਨਿਕਲੀ, ਅੱਜ ਉਹ ਇਸ ਪੰਜਾਬ ਨੂੰ ਧਰਨਾ ਬਣਾ ਕੇ ਰੱਖ ਦਿੱਤਾ। ਹਰ ਮੋੜ ਤੇ, ਹਰ ਜ਼ਿਲ੍ਹੇ ਤੇ ਧਰਨਾ ਲੱਗਾ ਹੋਇਆ ਇਹਦੇ ਖਿਲਾਫ। ਇਹ ਮੋਦੀ ਨੂੰ ਤਾਂ ਕਹੀ ਜਾਂਦਾ ਕਿ ਦ- ਦਸਾਂ ਮਹੀਨਿਆਂ ਤੋਂ ਸਾਨੂੰ ਬਾਰਡਰਾਂ ਤੇ ਬੈਠੇ ਕਿਸਾਨ ਨਹੀਂ ਦਿਸਦੇ, ਪਰ ਇਹਨੂੰ ਕਿਹੜੇ ਦੋ ਸਾਲ ਤੋਂ ਬੈਠੇ ਦਿਸਦੇ ਆ ਜਿਹੜੇ ਇਹਦੇ ਬਾਰਡਰ ਤੇ ਆ। ਪਰਸੋਂ ਨੇ ਇੱਕ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਆ ਕਿ ਉੱਥੇ ਗੋਲਾਬਾਰੀ, ਬੰਬਾਰੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ ਸੀਗਾ, ਉੱਥੇ ਤੱਕ ਬੰਬ ਗਏ ਆ। ਅਸੀਂ ਇਸ ਕੁੱਤੇ ਬੰਦੇ ਦੀ ਇੰਨੀ ਨਿਖੇਧੀ ਕਰਦੇ ਆ ਕਿ ਸਾਡੇ ਕੋਲ ਨਿਖੇਧੀ ਦਾ ਵੀ ਸ਼ਬਦ ਨਹੀਂ, ਕਿਉਂਕਿ ਜਿਹੜਾ ਬੰਦਾ ਗੁਰੂ ਮਹਾਰਾਜ ਦੀ ਬੇਅਦਬੀ ਨੂੰ ਮੁੱਖ ਰੱਖ ਕੇ, ਬੇਅਦਬੀਆਂ ਦੀ ਦੋਸ਼ੀਆਂ ਨੂੰ ਮੁੱਖ ਰੱਖ ਕੇ ਸਰਕਾਰ ਦੇ ਵਿੱਚ ਆਇਆ, ਅੱਜ ਉਹ ਆਪ ਬੇਅਦਬੀਆਂ ਕਰ ਰਿਹਾ। ਅਸੀਂ ਪੰਜਾਬ ਸਰਕਾਰ ਤੇ ਮੋਦੀ ਸਰਕਾਰ, ਚੰਡੀਗੜ੍ਹ ਪ੍ਰਸ਼ਾਸਨ, ਜਿਸ ਨੇ ਕੌਮੀ ਇਨਸਾਫ ਮੋਰਚੇ ਦੇ ਉੱਤੇ ਅਟੈਕ ਕੀਤਾ, ਉਹਨਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਅਸੀਂ ਛੇਤੀ ਤੋਂ ਛੇਤੀ ਇਹਨਾਂ ਮੋਰਚਿਆਂ ਨੂੰ ਸਮਾਪਤ ਕਰਨ ਦੇ ਲਈ, ਇਹਨਾਂ ਮੋਰਚਿਆਂ ਦਾ ਹੱਲ ਕਰਨ ਦੇ ਲਈ ਸਰਕਾਰ ਅੱਗੇ ਮੰਗਾਂ ਰੱਖੀਆਂ ਹੋਈਆਂ ਆ, ਪਰ ਮੰਗਾਂ ਮੰਨੀਆਂ ਹੋਈਆਂ ਵੀ ਇਹ ਨਹੀਂ ਮੰਨਦੇ। ਅੱਜ ਆ ਦੇਖੋ ਤੁਸੀਂ, ਆ ਸਾਡਾ ਮੋਦੀ ਆ, ਆ ਜਿਹੜਾ ਭਗਵੰਤ ਆ ਨਾ, ਇਹ ਵੀ ਸਾਹ ਉਹਦੇ ਮੋਢਿਆਂ ਤੇ ਚੜਿਆ ਆ। ਇਹ ਮੋਢਿਆਂ ਤੇ ਚੜ ਕੇ ਉਦੋਂ ਵੀ ਜ਼ਿਆਦਾ ਟੱਪ ਲਿਆ ਇਹਨੇ। ਪੰਜਾਬ ਗਵਰਨਮੈਂਟ ਜਿਹੜੀ ਆ, ਇੱਕ ਨਿਖੇਧ ਬਣਾ ਕੇ ਰੱਖ ਦਿੱਤੀ ਆ। ਬਵੰਜਾ ਐਮਐਲਏ ਹੋਣ, ਬਾਨਵੇਂ ਐਮਐਲਏ ਹੋਣ ਤੇ ਮੁੱਦਾ ਕੋਈ ਵੀ ਨਾ ਹੋਵੇ। ਤੇ ਥੋੜੇ ਦਿਨ ਹੋਏ ਆ, ਚੰਡੀਗੜ੍ਹ ਵੀ ਸਾਰਾ ਇਹਨੀ ਸੈਂਟਰ ਨੂੰ ਦੇ ਦਿੱਤਾ। ਸੋ ਜੋ ਕੁਝ ਵੀ ਆ, ਇਹਨਾਂ ਦੇ ਅਡਾਨੀ ਅੰਬਾਨੀ ਦੇ ਝੋਲੀ 'ਚ ਪਾਈ ਜਾਂਦੇ ਆ। ਪਰ ਮੈਂ ਇੱਕ ਸ਼ਾਇਦ ਮੋਦੀ ਦੀ ਤੁਹਾਨੂੰ ਸਿਫਤ ਲੱਗੇ, ਪਰ ਸਾਡੇ ਬੰਦਿਆਂ ਦੀ ਉਹ ਜਿਹੜੀ ਆ ਸੋਚ ਨਹੀਂ ਹੈਗੀ। ਮੋਦੀ ਨੇ ਪੂਰਾ ਭਾਰਤ ਲੁੱਟ ਕੇ ਆਪਣੇ ਗੁਜਰਾਤ ਲਈ ਲੈ ਗਿਆ ਤੇ ਸਾਡੇ ਇੱਥੇ ਦੇ ਲੀਡਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਹਾਡੇ ਕੋਲ ਛੱਡਿਆ ਕੀ ਆ? ਚਾਹੇ ਤੁਸੀਂ ਬੀਜੇਪੀ ਆਏ ਆ, ਚਾਹੇ ਤੁਸੀਂ ਕਾਂਗਰਸ ਆਏ ਆ, ਟੋਟਲ ਦਾ ਟੋਟਲ ਭਾਰਤ ਨੇ ਚੱਕ ਕੇ ਗੁਜਰਾਤ ਦੇ ਗੁਲਾਮ ਬਣਾਤਾ।
ਜਿੰਨੀ ਵੀ ਏ ਟੂ ਜ਼ੈਡ ਆਮਦਨੀ ਆ, ਉਹ ਸਾਰੀ ਉੱਥੇ ਜਾਂਦੀ ਆ। ਸੋ ਮੇਰੀ ਬੇਨਤੀ ਆ ਕਿ ਆਓ ਆਪਾਂ ਇਹਨਾਂ ਸੰਘਰਸ਼ਾਂ ਨੂੰ ਕਾਮਯਾਬ ਕਰੀਏ। ਇਹੋ ਜਿਹੇ ਮੋਦੀਆਂ ਦੇ ਪੁਤਲੇ ਫੂਕਣ ਦੀ ਬਜਾਏ ਇਹਨਾਂ ਨੂੰ ਗੱਦੀ ਤੋਂ ਲਾਹੁਣ ਦਾ ਇੰਤਜ਼ਾਮ ਕਰੀਏ।
ਕਰਦੇ ਆ ਵੀ ਇਹ ਸਾਰੀ ਆਪਣੀ ਸਾਰਿਆਂ ਦੀ ਲੜਾਈ ਆ।
ਮੋਦੀ ਦੇ ਚਿੱਤਰ ਇਹਨੇ ਯਾਰ ਪੱਗ ਬੰਨੀ ਆ, ਇਹਦੇ ਪੱਗ ਬੰਨੀ ਆ।
ਸੋ ਜਿਹੜੇ ਹੁਣ ਆਪਾਂ ਪੁਤਲੇ ਬਣਾਏ ਆ, ਇਹਨਾਂ ਦਾ ਥੋੜਾ ਸੂਰਮੇ ਚਾਂਦੀ ਹੁੰਦੇ ਆ। ਜਿੱਦਾਂ ਆਪਾਂ ਮੋਰਚੇ ਤੇ ਗੱਲ ਕੀਤੀ ਕੀ ਸੀ ਕਿ ਸੋਨਾ ਤੇ ਹੀਰਾ ਉਹ ਥੋੜਾ ਹੀ ਹੁੰਦਾ ਹੈਗਾ ਆ, ਲੋਹਾ ਤਾਂ ਜਿੱਥੋਂ ਮਰਜ਼ੀ ਖਰੀਦ ਲਓ। ਸੋ ਜਿੰਨੇ ਆਏ ਆ, ਸਾਰਿਆਂ ਦਾ ਧੰਨਵਾਦ ਹੈਗਾ ਆ, ਜਿੰਨਿਆਂ ਨੇ ਸਾਥ ਦਿੱਤਾ, ਸਾਰੇ ਵੀਰਾਂ ਨੇ, ਜਿਹੜੀਆਂ ਜਥੇਬੰਦੀਆਂ ਨੇ, ਹੋਰ ਪੱਤਰਕਾਰ ਭਾਈਚਾਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਸ ਦੋ ਚਾਰ ਮਿੰਟ ਦੇ ਵਿੱਚ ਆਪਾਂ ਇਹ ਜਿਹੜੇ ਪੁਤਲੇ ਸੀਗੇ ਮੋਦੀ ਦਾ।